ਮਹਾਰਾਜ ਪੈਂਡਾ ਨਿਬੇੜਦੇ ਹੋਏ ਅੰਬਾਲੇ ਦੇ ਇਲਾਕੇ ਪਿੰਡ ਪੰਜੋਖਰੇ ਪਹੁੰਚੇ ਨੇ। ਮਹਾਨ ਕੋਸ਼ ਵਿੱਚ ਇੱਕ ਪੰਡਤ ਦਾ ਜ਼ਿਕਰ ਹੈ, ਲਾਲ ਚੰਦ। ਔਰ ਇਹ ਜਿਹੜਾ ਲਾਲ ਚੰਦ ਹੈ, ਇਹਨੂੰ ਵਿੱਦਿਆ ਦਾ ਬੜਾ ਅਭਿਮਾਨ ਹੈ। ਇਹਨੇ ਵੇਖਿਆ ਬੜੇ ਤੰਬੂ ਕਨਾਤਾਂ ਲੱਗੇ ਹੋਏ ਨੇ, ਡੇਰਾ ਸਜਿਆ ਹੋਇਆ ਹੈ, ਬਹੁਤ ਸੰਗਤਾਂ ਵਹੀਰਾਂ ਘੱਤੀ ਇੱਧਰ ਨੂੰ ਆ ਰਹੀਆਂ ਨੇ ਤੇ ਸਿੱਖ ਸਮਾਜ ਉੱਥੇ ਮਿਲਦਾ ਹੈ। ਪੁੱਛਦਾ ਹੈ ਪੰਡਤ ਵੀ ਇੱਥੇ ਡੇਰਾ ਕਿਸ ਦਾ ਹੈ? ਕਹਿਓ ਸਿੱਖ ਨੇ ਸਤਿਗੁਰ ਅਹੈ, ਸ਼੍ਰੀ ਹਰਿ ਕ੍ਰਿਸ਼ਨ ਨਾਮ ਜਗ ਕਹੈ, ਸ਼੍ਰੀ ਨਾਨਕ ਗਾਦੀ ਪਰ ਥਿਤ ਹੈ, ਹਰ ਅਵਤਰੇ ਸ਼ੁਭਤ ਸਮਚਿਤ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਕਵੀ ਰਾਜ ਸੰਤੋਖ ਸਿੰਘ ਨੇ ਬ੍ਰਿਜ ਭਾਸ਼ਾ ਦੇ ਬੋਲ ਨੇ, ਸਿੱਖ ਆਖਣ ਲੱਗੇ ਗੁਰੂ ਹਰਿਕ੍ਰਿਸ਼ਨ ਸਾਹਿਬ ਨਾਮ ਹੈ ਇਹਨਾਂ ਦਾ, ਗੁਰੂ ਨਾਨਕ ਦੇ ਅੱਠਵੇਂ ਸਰੂਪ ਨੇ, ਉਹ ਗੁਰੂ ਨਾਨਕ ਜੋ ਪਰਮੇਸ਼ਵਰ ਦਾ ਅਵਤਾਰ ਨੇ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਗੁਰੂ ਨਾਨਕ ਸਾਹਿਬ ਕੌਣ ਨੇ? ਬਾਣੀ ਵਿੱਚ ਪੂਰਾ ਨਾਮ ਲਿਖਿਆ ਮਹਾਰਾਜ ਦਾ। ਕਈ ਆਖਣਗੇ ਜੀ ਗੁਰੂ ਨਾਨਕ ਨਾਮ ਹੈ, ਆ ਦੇਵ ਅਖੇ ਬਾਹਮਣਾਂ ਨੇ ਲਾ ਦਿੱਤਾ, ਕਿਸੇ ਬਾਹਮਣ ਨੇ ਨਹੀਂ ਲਾਇਆ। ਗੁਰੂ ਅਰਜਨ ਸਾਹਿਬ ਦੀ ਬਾਣੀ ਹੈ ਗੁਰੂ ਨਾਨਕ ਦੇਵ ਗੋਬਿੰਦ ਰੂਪ। ਪੂਰਾ ਨਾਮ ਗੁਰੂ ਨਾਨਕ ਦੇਵ ਹੈ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ Guru Nanak Dev is the embodiment of the Lord of the universe. ਉਹ ਪਰਮਾਤਮਾ ਗੁਰੂ ਨਾਨਕ ਰੂਪੀ ਸਰੀਰ ਧਾਰ ਕੇ ਦੁਨੀਆ ਤੇ ਆਇਆ ਹੈ। ਉਹ ਬੜਾ ਔਖਾ ਹੋਇਆ ਦਿਜ ਪੰਡਤ ਆਖਣ ਲੱਗਾ, ਕਹਿ ਦਿਜ ਭੇ ਸ੍ਰੀ ਕ੍ਰਿਸ਼ਨ ਮਹਾਨੇ, ਧਨ ਅਵਤਰੇ ਸਰਬ ਜਗ ਜਾਣੇ, ਤਿਨ ਤੇ ਭੀ ਨਿਜ ਨਾਮ ਵਡੇਰਾ, ਸ਼੍ਰੀ ਹਰਿ ਕ੍ਰਿਸ਼ਨ ਰਖਾਏ ਬਖੇਰਾ। ਕਹਿੰਦਾ ਵੀ ਸਾਡੇ ਬਹੁਤ ਮਹਾਨ ਅਵਤਾਰ ਹੋਏ ਨੇ ਸ੍ਰੀ ਕ੍ਰਿਸ਼ਨ ਭਗਵਾਨ, ਉਹਨਾਂ ਨਾਲੋਂ ਵੀ ਵੱਡਾ ਨਾਮ ਰਖਾ ਲਿਆ ਤੁਹਾਡੇ ਗੁਰੂ ਨੇ ਹਰਿ ਕ੍ਰਿਸ਼ਨ। ਸ੍ਰੀ ਕ੍ਰਿਸ਼ਨ ਜੀ ਨੇ ਗੀਤਾ ਉਚਾਰੀ ਔਰ ਸ਼੍ਰੀ ਮਦ ਭਗਵਤ ਗੀਤਾ ਦਾ ਜਿਹੜਾ ਜਾਪ ਕਰਦਾ ਹੈ, ਕਹਿੰਦੇ ਉਹ ਪ੍ਰਭੂ ਨੂੰ ਮਿਲ ਪੈਂਦਾ ਹੈ। ਤੁਹਾਡੇ ਗੁਰੂ ਦਾ ਨਾਮ ਵੱਡਾ ਹੈ, ਉਮਰਾਂ ਤੁਸੀਂ ਦੱਸਦੇ ਹੋ ਥੋੜ੍ਹੀ ਹੈ।
ਚਲੋ ਗੀਤਾ ਤੇ ਉਹ ਕਿੱਥੋਂ ਉਚਾਰ ਪਾਉਣ, ਮਹਿੰਗੀ ਭਾਸ਼ਾ ਦੇ ਅਲਫਾਜ਼ ਤੇ ਉਹਨਾਂ ਦੇ ਗਲੂਏ ਚੋਂ ਕਿੱਥੇ ਨਿਕਲਨੇ ਨੇ। ਜੇ ਤੁਹਾਡਾ ਗੁਰੂ ਗੀਤਾ ਦੇ ਅਰਥ ਕਰਕੇ ਸੁਣਾ ਦਵੇ ਤੇ ਮੰਨ ਲਵਾਂਗਾ, ਕਾਬਿਲ ਹੈ ਇਸ ਨਾਮ ਦੇ, ਨਹੀਂ ਤੇ ਕੂੜੀ ਵਡਿਆਈ ਹੈ, ਵਾਧੂ ਦਾ ਢੰਡੋਰਾ ਪਿੱਟਿਆ ਹੈ, ਤੁਸੀਂ ਇੱਕ ਬੱਚੇ ਨੂੰ ਗੁਰੂ ਮੰਨੀ ਬੈਠੇ ਹੋ। ਉਹ ਸਿੱਖ ਵੀ ਥੋੜ੍ਹੇ ਜਿਹੇ ਗਰਮ ਹੋਏ, ਉਹ ਕਹਿੰਦੇ ਪੰਡਤ ਜੀ ਜ਼ੁਬਾਨ ਨੂੰ ਲਗਾਮ ਦਿਓ, ਨਾਮ ਹੀ ਵੱਡਾ ਨਹੀਂ, ਸਾਡਾ ਗੁਰੂ ਨਾਮ ਤੋਂ ਵੀ ਵੱਡਾ ਹੈ। ਆਓ ਤੁਹਾਨੂੰ ਗੁਰੂ ਦਰਬਾਰ ਵਿੱਚ ਲੈ ਕੇ ਚੱਲਦੇ ਹਾਂ, ਤੁਹਾਨੂੰ ਸਮਝ ਪਵੇਗੀ ਗੁਰੂ ਦੀ ਹਸਤੀ ਕੀ ਹੈ। ਉਹ ਸਿੱਖਾਂ ਨੇ ਜਾ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਬੇਨਤੀ ਕੀਤੀ। ਮਹਾਰਾਜ ਕਹਿੰਦੇ ਲਿਆਓ ਪੰਡਤ ਨੂੰ। ਕਹਿੰਦੇ ਇਹਦੀ ਨਾ ਬੁੱਧੀ ਰੂਪੀ ਅੱਖ ਵਿੱਚ ਹੰਕਾਰ ਦਾ ਮੋਤੀਆ ਪਿਆ ਹੋਇਆ ਹੈ, ਇਹਦਾ ਇਲਾਜ ਕਰਨਾ ਬੜਾ ਜ਼ਰੂਰੀ ਹੈ। ਬਾਣੀ ਚ ਆਉਂਦਾ ਨਾ, ਮੋਹਿ ਬਾਦ ਅਹੰਕਾਰ ਸਰ ਪਰ ਰੁੰਨਿਆ, ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਜਿਹੜਾ ਹੰਕਾਰ ਦਾ ਕੀੜਾ ਹੈ ਨਾ, ਬੰਦੇ ਨੂੰ ਸੁੱਖ ਨਹੀਂ ਮਿਲਣ ਦਿੰਦਾ। ਹਰ ਚੀਜ਼ ਤੇ ਤਰਕ, ਇਗੋਇਸਟਿਕ ਬਿਹੇਵੀਅਰ, ਨਾਲੇ ਆਪ ਤੰਗ ਰਹਿਣਾ, ਨਾਲੇ ਅਗਲੇ ਨੂੰ ਤੰਗ ਕਰਨਾ। ਤੇ ਗੁਰੂ ਕੀ ਕਰਦਾ ਇਹੋ ਜਿਹੇ ਮਰੀਜ਼ਾਂ ਲਈ? ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗੁਰੂ ਸਭ ਰੋਗਾਂ ਸੋਗਾਂ ਦਾ ਇਲਾਜ ਕਰਦਾ ਹੈ, ਵਿਕਾਰਾਂ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਇਲਾਜ ਕਰਦਾ ਹੈ। ਵਿੱਦਿਆ ਦੇ ਨਸ਼ੇ ਵਿੱਚ ਚੂਰ ਪੰਡਤ ਲਾਲ ਚੰਦ ਆਇਆ ਦਰਬਾਰ ਵਿੱਚ, ਪਰ ਮੱਥਾ ਨਹੀਂ ਟੇਕਿਆ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਵੀ ਇਹ ਤੇ ਬਚਪਨ ਵਿੱਚ ਹੈ। ਸਾਹਮਣੇ ਆ ਕੇ ਬੈਠ ਗਿਆ। ਗੁਰਦੇਵ ਆਖਣ ਲੱਗੇ, ਪੰਡਤ ਜੀ ਦੱਸੋ ਕੀ ਸਵਾਲ ਹੈ? ਤੇ ਪੰਡਤ ਆਖਣ ਲੱਗਾ, ਮਹਾਰਾਜ ਮੈਂ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਉਪਾਸ਼ਕ ਹਾਂ। ਉਹਨਾਂ ਗੀਤਾ ਉਚਾਰੀ, ਗਿਆਨ ਦੇ ਸਾਗਰ ਸਨ ਉਹ, ਔਰ ਗੀਤਾ ਦੇ ਉਪਦੇਸ਼ ਨਾਲ ਜੁੜ ਕਰਕੇ ਜੀਵਨ ਸਫਲਾ ਹੁੰਦਾ ਹੈ। ਮੈਨੂੰ ਠੀਕ ਨਹੀਂ ਲੱਗਿਆ ਤੁਹਾਡਾ ਨਾਮ ਸ੍ਰੀ ਕ੍ਰਿਸ਼ਨ ਨਾਲੋਂ ਵੀ ਵੱਡਾ, ਹਰ ਕ੍ਰਿਸ਼ਨ। ਮੇਰੀ ਇਹ ਸਨਿਮਰ ਬੇਨਤੀ ਹੈ, ਮੈਂ ਤੁਹਾਡੇ ਨਾਮ ਨੂੰ ਸਾਰਥਕ ਫਿਰ ਮੰਨਾਂਗਾ ਜੇ ਗੀਤਾ ਦੇ ਅਰਥ ਕਰ ਦਓ। ਤੇ ਗੁਰਦੇਵ ਮੁਸਕਰਾਏ ਨੇ, ਕਹਿੰਦੇ ਪੰਡਤ ਜੀ ਇਹ ਕੋਈ ਔਖੀ ਗੱਲ ਨਹੀਂ, ਮੈਂ ਅਰਥ ਕਰ ਦਿੰਨਾ ਹੈ, ਪਰ ਤੁਸੀਂ ਫਿਰ ਹੋਰ ਤਰਕ ਕਰ ਦੇਣਾ ਹੈ ਵੀ ਗੁਰੂ ਪਰਿਵਾਰ ਹੈ, ਕਿਸੇ ਚੰਗੇ ਗਿਆਨੀ ਚਤੁਰ ਬਖਤਾ ਪੰਡਤ ਨੂੰ ਭੇਟਾ ਦੇ ਕੇ ਅਰਥ ਸਿੱਖ ਲਏ ਹੋਣਗੇ। ਤੁਸੀਂ ਇੱਦਾਂ ਕਰੋ, ਆਪਣੇ ਪਿੰਡ ਵਿੱਚੋਂ ਕੋਈ ਵੀ ਆਦਮ ਜਾਤ ਲੈ ਆਓ, ਮੈਂ ਅਰਥ ਕਰਵਾ ਦਿੰਨਾ। ਤੁਸੀਂ ਕਲਾ ਵੇਖਣੀ ਹੈ ਨਾ, ਅਜ਼ਮਤ ਵੇਖਣੀ ਹੈ, ਕਰਾਮਾਤ ਵੇਖਣੀ ਹੈ ਮੇਰੀ, ਤੁਹਾਨੂੰ ਪ੍ਰਗਟ ਕਰਕੇ ਵਿਖਾਵਾਂਗਾ ਅੱਜ।
ਕੱਛਾਂ ਵਜਾਉਂਦਾ ਲਾਲ ਚੰਦ ਪੰਡਤ ਪਿੰਡ ਜਾ ਵੜਿਆ ਵੀ ਅੱਜ ਗੁਰੂ ਘਰ ਨੂੰ ਨੀਵਾਂ ਵਿਖਾਵਾਂਗਾ। ਤੇ ਸ਼ੈਤਾਨੀ ਇਹ ਕੀਤੀ ਹੈ, ਝੂਰਾਂ ਦਾ ਕਾਕਾ ਛੱਜੂ ਉਹਨੂੰ ਬਾਹੋਂ ਪਕੜ ਕੇ ਤੁਰਦਾ ਹੈ। ਇਤਿਹਾਸ ਵਿੱਚ ਇਹ ਜ਼ਿਕਰ ਹੈ, ਮਹਾਮੂੜ ਬੋਲਬੇ ਨਹਿ ਜਾਣੈ ਪੇਟ ਭਰਨ ਲਓ ਕਾਰਜ ਠਾਨੈ। ਕਹਿੰਦੇ ਇਹ ਬੰਦਾ ਛੱਜੂ ਝੀਵਰ ਮੂੜ ਸੀ, ਬੋਲ ਨਹੀਂ ਸੀ ਸਕਦਾ, ਜ਼ੁਬਾਨ ਕਰਕੇ ਗੂੰਗਾ ਸੀ, ਤੇ ਗੁਰੂ ਘਰ ਦੀ ਤੋਹੀਨ ਕਰਨ ਲਈ ਜਾਣ ਬੁੱਝ ਕੇ ਪੰਡਤ ਲਾਲ ਚੰਦ ਨੇ ਸ਼ੈਤਾਨੀ ਕੀਤੀ। ਇਹ ਗੁੰਗੇ ਨੂੰ ਲੈ ਕੇ ਗੁਰੂ ਦਰਬਾਰ ਵਿੱਚ ਆ ਗਿਆ। ਗੁਰਾਂ ਦੇ ਸਨਮੁਖ ਆ ਕੇ ਛੱਜੂ ਝੀਵਰ ਤੇ ਪੰਡਤ ਬੈਠ ਗਏ ਤੇ ਮਹਾਰਾਜ ਛੱਜੂ ਝੀਵਰ ਨੂੰ ਆਖਣ ਲੱਗੇ, ਐ ਮੇਰੇ ਪਿਆਰੇ ਛੱਜੂ, ਪੰਡਤ ਜੀ ਦੇ ਮਨ ਵਿੱਚ ਕੁਝ ਸ਼ੰਕੇ ਨੇ, ਕੁਝ ਫੁਰਨੇ ਨੇ, ਤੁਸੀਂ ਉੱਤਰ ਦੇਣੇ ਨੇ। ਇਹਨਾਂ ਦਾ ਮਨ ਨਾ ਹੰਕਾਰ ਵਿੱਚ ਕੁਝ ਟੇਢਾ ਚੱਲਦਾ ਹੈ ਤੇ ਅੱਜ ਮੈਂ ਸਿੱਧਾ ਕਰਨਾ ਹੈ। ਕਹਿੰਦੇ ਉਹ ਕੋਲ ਜਿਹੜੀ ਹੱਥ ਵਿੱਚ ਛੜੀ ਸੀ ਨਾ, ਮੁਸਕਰਾਉਂਦੇ ਹੋਏ ਛੱਜੂ ਝੀਵਰ ਦੇ ਉੱਦਾਂ ਹੀ ਸਿਰ ਵਿੱਚ ਮਾਰਦੇ ਨੇ ਪ੍ਰੇਮ ਦੇ ਨਾਲ। ਨਦਰੇ ਨਿਆਮਤ ਕੀਤੀ, ਐਸੀ ਕਿਰਪਾ ਹੋਈ ਹੈ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਸ਼ਸਤਰਗਿਆ ਧੀਵਰ ਬਨਿਓ ਸੁਰਬਾਨੀ ਕਹਿ ਤਾਹੀ, ਕਸਮਿਨ ਸ਼ਾਸਤਰ ਪ੍ਰਾਬ੍ਰਿਤ ਦਿਜ ਕਹੋ ਪੂਰਬ ਮੁਝ ਪਾਹੀ। ਜਿਹੜਾ ਗੁੰਗਾ ਸੀ ਨਾ, ਉਹ ਚਤੁਰਬਕਤਾ ਹੋ ਨਿਬੜਿਆ, ਉਹਦੇ ਗਲੂਏ ਚੋਂ ਸੰਸਕ੍ਰਿਤ ਦੇ ਲਫ਼ਜ਼ ਪ੍ਰਫੁੱਲਤ ਹੋਣ ਲੱਗ ਪਏ। ਪੰਜਾਬੀ 'ਚ ਸਮਝਾ ਦੇਵਾਂ ਕੀ ਆਂਦਾ ਹੈ। ਕਹਿੰਦਾ, ਹੇ ਪੰਡਤ, ਕਿਸ ਸ਼ਾਸਤਰ ਵਿੱਚ ਪ੍ਰਵਿਰਤੀ ਹੈ ਮੈਨੂੰ ਦੱਸਣਾ ਕਰੋ, ਕਿਸ ਵਿਸ਼ੇ ਤੇ ਵਿਚਾਰ ਕਰਨੀ ਹੈ। ਕਹਿੰਦੇ ਪੰਡਤ ਦਾ ਰੰਗ ਉੱਡ ਗਿਆ, ਇਹ ਤੇ ਜਨਮ ਤੋਂ ਲੈ ਕੇ ਅੱਜ ਤੱਕ ਬੋਲਿਆ ਹੀ ਨਹੀਂ। ਐਸੀ ਕਰਾਮਾਤ ਅੱਖੀਂ ਡਿੱਠੀ, ਉਹ ਜਿਹੜੇ ਗਲੂਏ 'ਚ ਅਲਫਾਜ਼ ਸਨ ਨਾ, ਉਹ ਅੰਦਰ ਹੀ ਘੁੱਟੇ ਗਏ। ਜਦੋਂ ਬੋਲ ਨਾ ਸਕਿਆ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮੁਸਕਰਾਏ ਨੇ, ਕਹਿੰਦੇ ਛੱਜੂ ਝੀਵਰ ਅਚੰਭੇ ਵਿੱਚ ਹੈ ਪੰਡਤ ਲਾਲ ਚੰਦ, ਹੁਣ ਇਹਦਾ ਗਲੂਆ ਸਾਥ ਨਹੀਂ ਦੇ ਰਿਹਾ, ਜਾ ਤੇਰੇ ਤੇ ਮੇਰੀ ਨਦਰੇ ਨਿਆਮਤ ਹੈ, ਇਹਦੇ ਅੰਦਰ ਜਿੰਨੇ ਸਵਾਲ ਨੇ ਇਹਨੂੰ ਬੋਲਣਾ ਨਾ ਪਵੇ, ਬਿਨਾਂ ਇਹਦੇ ਬੋਲੇ ਬੁੱਝ ਕੇ ਉੱਤਰ ਦੇਣਾ ਹੈ ਤੂੰ।
ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਕਿਤੇ katha ਕਰ ਗੱਪਾਂ ਤਾਂ ਨਹੀਂ ਵੱਢੀ ਜਾਂਦਾ, ਗੁਰਮੁਖਾਂ 'ਚ ਇੰਨੀ ਤਾਕਤ ਹੁੰਦੀ ਹੈ। ਮਹਾਰਾਜ ਕਹਿੰਦੇ ਨੇ ਅੰਤਰ ਕੀ ਗਤ ਗੁਰਮੁਖ ਜਾਣੈ। ਗੁਰੂ ਦੀ ਕਿਰਪਾ ਦੇ ਨਾਲ ਗੁਰਮੁਖਾਂ 'ਚ ਐਸੀ ਬਰਕਤ ਆ ਜਾਂਦੀ ਹੈ, the Gurmukh knows the condition of your innermost, ਤੇਰੇ ਅੰਦਰ ਕੀ ਚੱਲਦਾ ਹੈ ਉਹ ਦੱਸ ਦੇਣਗੇ। ਸਾਡੇ ਕੋਲ ਜੇ ਤਾਕਤ ਨਹੀਂ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਗੁਰੂ ਦੇ ਸਾਰੇ ਸਿੱਖ ਹੀ ਖਾਲੀ ਨੇ ਇਸ ਅਜ਼ਮਤ ਤੋਂ। ਜਿਨ੍ਹਾਂ ਤੇ ਨਦਰੇ ਨਿਆਮਤ ਹੈ ਉਹਨਾਂ ਵਿੱਚ ਇਹ ਬਰਕਤ ਹੁੰਦੀ ਹੈ। ਇਤਿਹਾਸ ਵਿੱਚ ਜ਼ਿਕਰ ਹੈ, ਨਹਿ ਦਿਜ ਪਰ ਕੋ ਬੋਲਣ ਦਿਓ, ਸੁਨਤ ਬਿਲੋਕਤ ਤੂਸ਼ਨ ਭਇਓ, ਨਹੀਂ ਪ੍ਰਸ਼ਨ ਭੀ ਕਛੂ ਉਚਾਰਾ, ਵਿਦਿਆ ਮਦ ਜਿਸ ਬੜੋ ਅਫਾਰਾ। ਜਿਹੜਾ ਆਫਰਿਆ ਫਿਰਦਾ ਸੀ ਨਾ, ਮੈਂ ਵਿਦਵਾਨ ਬੜਾ ਮਹਾਨ ਹਾਂ, ਕਹਿੰਦੇ ਉਹਦੇ ਕੋਲੋਂ ਕੋਈ ਅਲਫਾਜ਼ ਹੀ ਨਾ ਗਲੂਏ ਚੋਂ ਕੱਢਿਆ ਗਿਆ। ਤੇ ਛੱਜੂ ਝੀਵਰ ਨੇ ਕੱਲੇ ਕੱਲੇ ਸਵਾਲ ਦਾ ਜਵਾਬ ਉਹਦੇ ਜ਼ਿਹਨ ਨੂੰ ਪੜ੍ਹ ਕੇ ਹੀ ਦੇ ਦਿੱਤਾ। ਹੁਣ ਆ ਜਾਓ ਬਾਣੀ ਤੇ। ਕੀ ਗੁੰਗਾ ਬੋਲ ਸਕਦਾ ਹੈ? ਕੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਵਿੱਚ ਇੰਨੀ ਤਾਕਤ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਨਾ ਇੱਕ ਪੰਕਤੀ ਆਉਂਦੀ ਹੈ, ਗੁੰਗਾ ਭਗਤ ਗਾਵੈ ਬਹੁ ਛੰਦ। ਕਹਿੰਦੇ ਗੁਰੂ ਪਰਮੇਸ਼ਰ ਦੀ ਕਿਰਪਾ ਹੋਵੇ ਤੇ ਗੁੰਗਾ ਵੀ ਛੰਦ ਗਾਉਣ ਲੱਗ ਪੈਂਦਾ ਹੈ। ਜਿਹੜਾ ਮਿਊਟ ਹੈ ਨਾ, ਬੋਲਣਾ ਨਹੀਂ ਜਾਣਦਾ, ਉਹਦੇ ਵਿੱਚ ਵੀ ਇਹ ਅਜ਼ਮਤ ਆ ਜਾਂਦੀ ਹੈ। He is able to speak and sing songs, ਉਹ ਵੀ ਗੀਤ ਗਾ ਸਕਦਾ ਹੈ। ਜਿਹੜੇ ਦਸਮ ਬਾਣੀ ਪੜ੍ਹਦੇ ਨੇ ਨਾ, ਉਹਨਾਂ ਇੱਕ ਸ਼ਬਦ ਪੜ੍ਹਿਆ ਹੋਵੇਗਾ, ਸੁਨੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਜਾਕੀ ਏਕ ਬਾਰ ਚੌਪਈ ਕੋ ਕਹੈ। ਗੁਰੂ ਪਰਮੇਸ਼ਰ ਦੀ ਕਿਰਪਾ ਹੋਵੇ ਤੇ ਗੁੰਗੇ ਬੋਲਦੇ ਨੇ, ਲੰਗੜੇ ਚੱਲਦੇ ਨੇ, ਅੰਨਿਆਂ ਨੂੰ ਦਿਖਣ ਲੱਗ ਪੈਂਦਾ ਹੈ। ਅੱਗੇ ਗੁਰੂ ਗ੍ਰੰਥ ਸਾਹਿਬ ਤੇ ਇੱਥੋਂ ਤੱਕ ਆਂਦੇ ਨੇ, ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ, ਗੁਰਦਿਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ। ਗੁਰੂ ਪਰਮੇਸ਼ਰ ਦਾ ਸਰੂਪ ਹੈ ਔਰ ਇਸੇ ਕਰਕੇ ਹੀ ਉਹ ਸਮਰੱਥ ਹੈ। He is all powerful, whatever he desires comes to pass. ਜੋ ਗੁਰੂ ਹਰਿਕ੍ਰਿਸ਼ਨ ਚਾਵੇ ਉਹ ਪੱਥਰ ਤੇ ਲਕੀਰ ਹੈ, ਉਹ ਵਾਪਰੇਗਾ।
ਹੋ ਸਕਦਾ ਕਿਸੇ ਨੂੰ ਸਾਖੀ ਇਹ ਸੱਚ ਨਾ ਲੱਗੇ, ਪਰ ਇਹ ਮੇਰਾ ਵਿਸ਼ਾ ਸਿਰਫ ਇੰਨਾ ਹੀ ਹੈ ਵੀ gurbani ਜਿਹੜੀ ਚੀਜ਼ ਤੇ ਮੋਹਰ ਲਾਉਂਦੀ ਹੈ ਉਹ ਸਿੱਖ ਨੇ ਮੰਨਣਾ ਹੈ। ਹਾਂ, ਮਨ ਨਾ ਵੀ ਮੰਨੇ ਤੇ ਇਹਦੇ ਵਿੱਚ ਕੋਈ ਅਖਿਆਈ ਨਹੀਂ ਹੈ। ਨਾ ਮਨ ਦੇ ਨਾਲ katha ਹੀ ਹੁੰਦੀ ਹੈ, ਨਾ ਮਨ ਦੇ ਅਕੋਰਡਿੰਗ ਸਿੱਖੀ ਚੱਲਦੀ ਹੈ। ਮਨ ਤੇ ਤੁਹਾਡੇ ਵੱਖੋ ਵੱਖ ਚੱਲਣਗੇ, ਤੁਹਾਡੇ ਮਨ ਦੇ ਫੁਰਨਿਆਂ ਨਾਲ ਧਰਮ ਨਹੀਂ ਚੱਲਦਾ। ਧਰਮ ਚੱਲਦਾ ਹੈ gurbani ਨਾਲ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡੇ ਅਵਰ ਨਾ ਕੋਏ। ਖੈਰ, ਹਾਥ ਜੋਰ ਕਰ ਪਰਿਓ ਅਗਾਰੀ, ਕਰੀ ਡੰਡੌਤ ਪ੍ਰੇਮ ਕਰ ਭਾਰੀ। ਭਵ ਸਾਗਰ ਤੇ ਮੋਹੇ ਉਧਾਰੋ, ਧਾਰਹੁ ਕਰੁਣਾ ਬਿਰਦ ਸੰਭਾਰਹੁ। ਪੰਡਤ ਲਾਲ ਚੰਦ ਨੇ ਚਰਨ ਫੜ ਲਏ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ। ਗੁਰਦੇਵ ਮੈਨੂੰ ਬਖਸ਼ ਦਿਓ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦਿਓ, ਮੈਂ ਔਗਣਾਂ ਦੇ ਸਹਿਤ ਹਾਂ, ਅਪਰਾਧੀ ਹਾਂ, ਤੁਸੀਂ ਤਾਰਨਹਾਰ ਹੋ। ਜਿੱਡਾ ਚਾਹੇ ਅਪਰਾਧ ਹੋਵੇ, ਗੁਰਦੇਵ ਦੀ ਕੀਰਤੀ ਜਿਹੜਾ ਗਾਉਂਦਾ ਹੈ, ਸ਼ਰਨ ਵਿੱਚ ਜਿਹੜਾ ਆਉਂਦਾ ਹੈ, ਮਹਾਰਾਜ ਬਖਸ਼ ਦਿੰਦੇ ਨੇ। ਪਰ ਆਉਣਾ ਕਿਵੇਂ ਹੈ? ਤਰਲਾ ਲੈਂਦੇ ਹੋਏ, ਹਮ ਅਪਰਾਧੀ ਨਿਰਗੁਣਿਆਰੇ, ਨਾ ਕਿਛ ਸੇਵਾ ਨਾ ਕਰਮਾਰੇ, ਗੁਰ ਬੋਹਿਤ ਵਡਭਾਗੀ ਮਿਲਿਆ, ਨਾਨਕ ਦਾਸ ਸੰਗ ਪਾਥਰ ਤਰਿਆ। ਕਹਿੰਦੇ ਜਿਨ੍ਹਾਂ ਨੂੰ ਫਿਰ ਗੁਰੂ ਚਰਨਾਂ ਵਿੱਚ ਜਗ੍ਹਾ ਦੇ ਦਿੰਦਾ ਹੈ, ਪੱਥਰਾਂ ਵਰਗੇ ਜੜ ਕਿਉਂ ਨਾ ਹੋਣ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੇ ਔਗਣਾਂ ਦੇ ਸਹਿਤ ਕਿਉਂ ਨਾ ਹੋਣ, ਉਹ ਭਵਸਾਗਰ ਤੋਂ ਤਰ ਜਾਂਦੇ ਨੇ। ਹੁਣ ਇੱਕ ਬਹੁਤ ਵੱਡਾ ਤੱਥ ਪੇਸ਼ ਕੀਤਾ ਕਵੀ ਰਾਜ ਸੰਤੋਖ ਸਿੰਘ ਨੇ, ਤੇ ਜਿੰਨੇ ਬੁਲਾਰੇ ਵੀ ਕਵੀ ਰਾਜ ਸੰਤੋਖ ਸਿੰਘ ਨੂੰ ਤੇ ਸੂਰਜ ਪ੍ਰਕਾਸ਼ ਗ੍ਰੰਥ ਨੂੰ ਨੀਵਾਂ ਦਿਖਾਉਂਦੇ ਨੇ ਨਾ ਜੀ, ਇਹ ਬ੍ਰਾਹਮਣਵਾਦ ਹੈ। ਆਹ ਹੁਣ ਪੰਕਤੀਆਂ ਦਾ ਜਵਾਬ ਦਿਓ ਵੀ ਇਹ ਬ੍ਰਾਹਮਣ ਕੋਈ ਲਿਖ ਸਕਦਾ ਇਦਾਂ ਦੀਆਂ? ਕਵੀ ਰਾਜ ਕਹਿੰਦੇ ਨੇ, ਸੁਨ ਦਿਜ ਨੇ ਗਰ ਸੂਤ ਉਤਾਰਾ, ਮੈਂ ਭਾ ਸਿੱਖਿਆ ਰਾਵਰੇ ਦੁਆਰਾ। ਕਹਿੰਦੇ ਪੰਡਤ ਲਾਲ ਚੰਦ ਨੇ ਆਪਣੇ ਗਲੇ ਵਿੱਚੋਂ ਜੰਜੂ ਲਾਹ ਦਿੱਤਾ ਤੇ ਚਰਨ ਫੜ ਲਏ ਗੁਰੂ ਹਰਕ੍ਰਿਸ਼ਨ ਸਾਹਿਬ ਦੇ, ਮਹਾਰਾਜ ਮੈਂ ਤੁਹਾਡਾ ਸਿੱਖ ਹਾਂ। ਤੇ ਸਿੱਖਾਂ ਨੂੰ ਉਦੋਂ ਕੀ ਮਿਲਦਾ ਸੀ? ਤਬ ਸਤਿਗੁਰ ਕੇ ਚਰਨ ਪਖਾਰੇ, ਪਾਹੁਲ ਲਈ ਭਇਓ ਅਨੁਸਾਰੇ। ਚਰਨਾਮ੍ਰਿਤ ਲੈ ਕੇ ਛਕਿਆ ਤੇ ਸਿੱਖ ਬਣਿਆ। ਤੋ ਇਹ ਵੀ ਧਿਆਨ ਦਿਓ, ਸਿੱਖ ਜੰਜੂ ਨਹੀਂ ਪਾਉਂਦਾ, ਪੰਜ ਕਕਾਰੀ ਹੈ। ਤੇ ਜਿੰਨਾ ਚਿਰ ਪੰਜ ਕਕਾਰ ਨਹੀਂ ਸਨ ਆਏ, ਓਨਾ ਚਿਰ ਚਰਨਾਮ੍ਰਿਤ ਛਕਿਆ ਕਰਦਾ ਸੀ ਗੁਰਾਂ ਦਾ। ਸਾਫ਼ ਲਿਖਿਆ ਭਾਈ ਗੁਰਦਾਸ ਨੇ, ਪਾਣੀ ਪੱਖਾ ਪੀਹਣਾ ਪੈਰ ਧੋਏ ਚਰਨਾਮ੍ਰਿਤ ਪਾਵੇ। ਤੇ ਜੇ ਕਵੀਰਾਜ ਸੰਤੋਖ ਸਿੰਘ ਨੇ ਸਿੱਖਾਂ ਨੂੰ ਹਿੰਦੂ ਬਣਾਉਣਾ ਤੇ ਉਹਨੇ ਤੇ ਸਗੋਂ ਕਹਿਣਾ ਸੀ ਵੀ ਪੰਡਤ ਲਾਲ ਚੰਦ ਨੇ ਵੀ ਜੰਜੂ ਪਾਇਆ ਸੀ ਤੇ ਇੱਕ ਗੁਰੂ ਹਰਕ੍ਰਿਸ਼ਨ ਨੂੰ ਵੀ ਪਵਾ ਗਿਆ ਉਹ।
ਉਹ ਕਹਿੰਦੇ ਜੰਜੂ ਲਾਹ ਕੇ ਰੱਖ ਦਿੱਤਾ ਉਸਨੇ ਵੀ ਮੈਂ ਅੱਜ ਤੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਤੁਹਾਡਾ ਸਿੱਖ ਹਾਂ, ਮੇਰੇ ਤੇ ਕਿਰਪਾ ਕਰਕੇ ਮੈਨੂੰ ਨਿਜਾਤ ਬਖਸ਼ ਦਿਓ, ਲਿਬਰੇਸ਼ਨ, ਮੁਕਤੀ ਬਖਸ਼ ਦਿਓ, ਭਵ ਸਾਗਰ ਤੋਂ ਤਾਰੋ। ਖੈਰ ਗੁਰੂ ਕਲਾਧਾਰੀ ਹੈ, ਬਾਣੀ ਆਂਦੀ ਹੈ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। My Guru is omnipotent, possessing all the miraculous powers. ਹਰ ਕਰਾਮਾਤ ਹੈ ਗੁਰੂ ਹਰਕ੍ਰਿਸ਼ਨ ਦੇ ਵਿੱਚ।